ਜੇਕਰ ਤੁਸੀਂ ਵੀ ਬੱਸਾਂ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਇਹ ਖ਼ਬਰ ਤੁਹਾਡੇ ਲਈ ਬਹੁਤ ਜ਼ਰੂਰੀ ਹੈ ਕਿਉਂਕਿ ਕੱਲ ਤੋਂ 6 7 8 ਜਨਵਰੀ ਨੂੰ ਬੱਸਾਂ ਨੇ ਜਿਹੜੀਆਂ ਉਹਨਾਂ ਦਾ ਚੱਕਾ ਜਾਮ ਰਹੇਗਾ ਲੰਬੇ ਸਮੇਂ ਤੋਂ ਲਟਕ ਰਹੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਪੀਆਰਟੀਸੀ ਤੇ ਪੰਨ ਬੱਸ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਚੱਕਾ ਜਾਮ ਕਰਨ ਦੀ ਜਿਹੜੀ ਕਾਲ ਦਿੱਤੀ ਗਈ ਆ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹ ਆਪਣੀਆਂ ਮੰਗਾਂ ਪੂਰੀਆਂ ਕਰਵਾਉਣ ਦੇ ਲਈ 6 7 ਤੇ 8 ਜਨਵਰੀ ਨੂੰ ਬੱਸਾਂ ਜਿਹੜੀਆਂ ਉਹ ਮੁਕੰਮਲ ਬੰਦ ਰੱਖਣਗੇ ਦੱਸ ਦਈਏ ਕਿ ਮੁਲਾਜ਼ਮਾਂ ਦੇ ਆਗੂ ਜਿਹੜੇ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਰ ਕੀ ਕੁਝ ਕਿਹਾ ਆਓ ਸੁਣਦੇ ਹਾਂ ਮਾਜੀ ਪ੍ਰਦੀਪ ਕੁਮਾਰ ਸ਼ਰਮਾ ਪੰਜਾਬ ਰੋਡਵੇ ਪੰਨਬਾਸ ਪੀ ਆਰਟੀਸੀ 2511 ਕੰਟਰੈਕਟ ਵਰਕਰ ਯੂਨੀਅਨ ਸਾਡੀਆਂ ਜੀ ਮੁੱਖ ਮੰਗ ਸਾਡੀ ਆ ਜੀ ਕੰਟਰੈਕਟ ਕੰਮਿਆਂ ਨੂੰ ਪੱਕਾ ਕੀਤਾ ਜਾਵੇ ਤੇ ਜਿਹੜੇ ਆਊਟਸੋਰਸ ਵਾਲੇ ਕਰਮਚਾਰੀ ਨੇ ਉਹਨਾਂ ਨੂੰ ਕਿਸੇ ਘਟੀਰੀਏ ਚ ਲਿਆਂਦਾ ਜਾਵੇ ਉਹਨਾਂ ਨੂੰ ਕੰਟਰੈਕਟ ਤੇ ਲਿਆ ਜਾਵੇ ਔਰ ਸਾਡੀ ਜਿਹੜੀ ਤਨਖਾਹ ਦੀ ਇਕਸਾਰਤਾ ਕੀਤੀ ਜਾਵੇ ਤਨਖਾਹ ਸਾਡੀ ਜਿਹੜੀ ਬਹੁਤ ਘੱਟ ਹੈ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਵਿਚੋਲੇ ਕੱਢੇ ਜਾਣ ਜਿਹੜੇ ਆਊਟਸੋਰਸ ਕੰਪਨੀਆਂ ਵਾਲੇ ਨੇ ਉਹ ਬਿਲਕੁਲ ਠੇਕੇਦਾਰ ਜਿਹੜੇ ਨੇ ਉਹ bari ਸੂਬਿਆਂ ਦੁਆੜ ਕੰਮ ਕਰ ਰਹੇ ਨੇ ਉਹ ਕੱਢੇ ਜਾਣ ਕੰਟਰੈਕਟ ਤੇ ਮਤੇ ਲਏ ਜਾਣ ਤਨਖਾਹ ਦੀ ਇਕਸਾਰਤਾ ਔਰ ਬਸਾਂ ਭਾਈਆਂ ਜਾਣ ਸਾਡੇ ਮਹਿਕਮੇ ਦੇ ਵਿੱਚ ਬਸਾਂ ਦੀ ਬਹੁਤ ਘਾਟ ਹੈ ਜੀ 6 ਤਰੀਕ ਨੂੰ ਸਰਦਾਰ ਜੀ ਅਸੀਂ ਹੜਤਾਲ ਕਰਾਂਗੇ ਗ੍ਰੇਟ ਰੈਲੀਆਂ ਕਰਾਂਗੇ ਆਪਣੇ ਸੰਪੂਰਨ ਤੌਰ ਤੇ ਚੱਕਾ ਜਾਮ ਕਰਕੇ 7 ਤਰੀਕ ਨੂੰ ਅਸੀਂ ਚੰਡੀਗੜ੍ਹ ਮੁੱਖ ਮੰਤਰੀ ਘਰ ਦਾ ਘਰਾ ਕਰਾਂਗੇ ਔਰ 8 ਨੂੰ ਸਾਡੀ ਹੜਤਾਲ ਹੋ ਗਈ 6 7 8 ਨੂੰ 3 ਦਿਨ ਦੀ ਹੜਤਾਲ ਹੈ ਜੀ ਸਾਰੀ ਨਕਮੀ ਸਰਕਾਰ ਹੈ ਜੀ ਕਹਿੰਦੀ ਕੋਸ਼ਿਸ਼ ਕਰਦੀ ਕੋਸ਼ਿਸ਼ ਸਾਡੇ ਧਰਨਿਆਂ ਦੇ ਆ ਕੇ ਟਰਾਂਸਪੋਰਟ ਮਿਨਿਸਟਰ ਸਾਡਾ ਬੋਲਦਾ ਰਿਹਾ ਵੀ ਸਾਰੇ ਵਿਚੋਲੇ ਜਿਹੜੇ ਉਹ ਕੱਢ ਦੇਾਂਗੇ ਆਊਟਸੋਰਸ ਕਰਮਚਾਰੀ ਜਿਹੜੇ ਨੇ ਉਹ ਸਾਰੇ ਪੱਕੇ ਕਰ ਦੇਾਂਗੇ ਬڑے-ਬڑے ਵੱਡੇ ਦਾਅਵੇ ਕੀਤੇ ਸੀ ਮੁੱਖ ਮੰਤਰੀ ਪੰਜਾਬ ਵੀ ਹਰਾ ਪੈਣ ਲੈ ਗਿਆ ਸੀ ਉਹ ਵਿਧਾਨ ਸਭਾ ਦੇ ਵਿੱਚ ਵੀ ਉਹਦੀ 30 ਸਕਿੰਟ ਦੀ ਇੱਕ ਜਿਹੜੀ ਆ ਉਹ ਵੀਡੀਓ ਵਾਇਰਲ ਹੋਈ ਪਈ ਹੈ ਉਹ ਸਾਰਾ ਕੁਝ ਕੋਈ ਕੰਮ ਕਰਕੇ ਰਾਜੀ ਨਹੀਂ ਸਰਕਾਰ ਬਿਲਕੁਲ ਦਿਵਾਲੀਆ ਹੋਈ ਪਈ ਹੈ ਲੋਕੀ ਪਰੇਸ਼ਾਨ ਅਸੀਂ ਮਾਫੀ ਚਾਹੁੰਦੇ ਹਾਂ ਉਹਨਾਂ ਕੋਲੋਂ ਪਹਿਲੀ ਗੱਲ ਤਾਂ ਲੋਕਾਂ ਕੋਲੋਂ ਕਿਉਂਕਿ ਅਸੀਂ ਸਾਰੇ ਲੋਕਾਂ ਦੇ ਵਿੱਚ ਹੀ ਆਉਨੇ ਆ ਅਸੀਂ ਬਾਹਰ ਹੀ ਨਹੀਂ ਗਏ ਜਾਂ ਅਸੀਂ ਕੋਈ ਪੰਜਾਬ ਹਰਿਆਣਾ ਦੇ ਬੰਦੇ ਆ ਜਿਹੜੇ ਐਮਐਲਏ ਜਿਤਾ ਕੇ ਭੇਜੇ ਨੇ ਲੋਕਾਂ ਨੇ ਜਿਤਾ ਕੇ ਭੇਜਿਆ ਸਰਕਾਰ ਲੋਕਾਂ ਨੇ ਬਣਾਈ ਆ ਸੰਪੂਰਨ ਤੌਰ ਤੇ ਬਹੁਮਤ ਨਾਲ ਤੇ ਉਹ ਜਵਾਬ ਦੇ ਜਿਹੜੇ ਐਮਐਲਏ ਹੋਣਗੇ ਮੁੱਖ ਮੰਤਰੀ ਪੰਜਾਬ ਹੋਊਗਾ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਰਾਹੁਲ ਕੁਮਾਰ ਆ ਜੀ ਇਹ ਸਰ ਸਾਡੀ 6 7 8 ਤਰੀਕ ਨੂੰ ਸਟ੍ਰਾਈਕ ਆ ਜੀ ਤੇ ਜਿੱਦਾਂ ਕਿ ਪ੍ਰਦੀਪ ਭਾਈ ਹੁਣ ਦੱਸ ਚੁੱਕੇ ਆ ਛੇ ਤਰੀਕ ਨੂੰ ਮੁਕੰਮਲ ਚੱਕਾ ਜਾਮ ਹੋਏਗਾ ਤੇ 7 ਤਰੀਕ ਨੂੰ ਆਪਾਂ ਸੀਐਮ ਸਾਹਿਬ ਦੀ ਕੋਠੀ ਦਾ ਘਰਾਓ ਕਰਾਂਗੇ ਤੇ 8 ਤਰੀਕ ਨੂੰ ਸਾਡਾ ਪੂਰਨ ਤੌਰ ਤੇ ਹੜਤਾਲ ਹੋਏਗੀ ਤੇ ਇਹ ਇਹ ਹੀ ਸਰਕਾਰ ਦੇ ਖਿਲਾਫ ਇਹ ਹੋਰ ਧਾੜੀ ਕਰਨੀ ਆ ਕਿ ਆਊਟਸੋਰਸ ਵਾਲੇ 16 17 ਸਾਲ ਹੋ ਗਏ ਕਿਸ ਪਾਸੇ ਲਾਇਆ ਜਾਣ ਤੇ ਜਿਹੜੀ ਇਹਨਾਂ ਨੇ ਗਲਤ ਪੋਲਿਸੀ ਬਣਾਈ ਆ ਜੋ ਕੋਈ ਵੀ ਆ ਉਹ ਸਾਰੀ ਕੈਨਸਲ ਕਰਕੇ ਤੇ ਸਾਡੇ ਹਿਸਾਬ ਨਾਲ ਸਾਡੀ ਮਿਹਨਤ ਦਾ ਜਿਹੜਾ ਮੁੱਲ ਵਾਪਸ ਦਿੱਤਾ ਜਾਏ ਸਾਨੂੰ ਬਸ ਜਨਤਾ ਵੀ ਖਰਾਬ ਹੋਏਗੀ ਜੀ ਜਨਤਾ ਦੇ ਹੋਏਗੀ ਪਰ ਜਨਤਾ ਨੂੰ ਖਰਾਬ ਕਰਨ ਵਾਲੇ ਅਹੀਂ ਥੋੜਾ ਆ ਅਹੀਂ ਤੇ ਆਪਣਾ ਸੰਘਰਸ਼ ਲੜਨਾ ਤੇ ਗ੍ਰਜ ਜਨਤਾ ਨੂੰ ਖਰਾਬ ਕਰਨ ਵਾਲੇ ਬੈਠੇ ਉੱਤੇ ਮੁੱਖ ਮੰਤਰੀ ਟਰਾਂਸਪੋਰਟ ਮੰਤਰੀ ਇਹੋ ਖਰਾਬ ਕਰਦੇ ਆ ਉਹ ਅੱਜ ਸਾਡੇ ਮੰਗਾ ਅੱਜ ਹੀ ਆਨੂੰ ਨੋਟੀਫਿਕੇਸ਼ਨ ਜਾਰੀ ਕਰਦੇ ਨੇ ਵੀ ਤੁਹਾਡੀ ਮੰਗਾਂ ਮੰਨੀਆਂ ਗਈਆਂ ਤੇ ਅਸੀਂ ਕੱਲ ਦੇ ਕੈਸਲਰ ਦੇ ਦਿਆਂਗੇ